ਸਟਾਰ ਏਸ਼ੀਆ ਦੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਵਾਗਤ ਹੈ। ਕੱਲ੍ਹ Amritsar ਵਿਖੇ ਭਾਈ ਗੁਰਦਾਸ ਹਾਲ ਵਿਖੇ ਮਨੁੱਖੀ ਹੱਕਾਂ ਦੇ ਰਾਖੇ ਅਤੇ ਪੱਚੀ ਹਜ਼ਾਰ ਅਣਪਛਾਤੀਆਂ ਲਾਸ਼ਾਂ ਨੂੰ ਲੱਭਣ ਵਾਲੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ, ਉਹਨਾਂ ਦੇ ਜੀਵਨ ਉੱਤੇ ਅੰਗਰੇਜ਼ੀ ਵਿੱਚ ਲਿਖੀ ਹੋਈ ਕਿਤਾਬ ਡਾਰਕਨੈਸ ਡਿਫਾਈਡ ਰਿਲੀਜ਼ ਕੀਤੀ ਗਈ। ਪ੍ਰਸਿੱਧ ਸਿੱਖ ਚਿੰਤਕ ਸਰਦਾਰ Ajmer singh ਜੀ ਵੱਲੋਂ ਇਹ ਕਿਤਾਬ ਲਿਖੀ ਗਈ ਹੈ। ਇਸ ਤੋਂ ਪਹਿਲਾਂ ਇਹਨਾਂ ਦੇ ਜੀਵਨ ਉੱਤੇ ਉਹਨਾਂ ਨੇ ਪੰਜਾਬੀ ਵਿੱਚ ਕਿਤਾਬ ਸ਼ਹੀਦ ਜਸਵੰਤ ਸਿੰਘ ਖਾਲੜਾ ਲਿਖੀ ਸੀ। ਇਸ ਮੌਕੇ ਤੇ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਦੇ ਪੁਰਾਣੇ ਸਾਥੀ ਅਤੇ ਉਹਨਾਂ ਦੀਆਂ ਭੈਣਾਂ ਵੀ ਸ਼ਾਮਲ ਸਨ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਯਾਦ ਕੀਤਾ, ਉਹਨਾਂ ਨਾਲ ਬਿਤਾਏ ਹੋਏ ਪਲਾਂ ਨੂੰ ਯਾਦ ਕੀਤਾ। ਉਸ ਤੋਂ ਬਾਅਦ ਇਕੱਤਰ ਹੋਏ ਬੁੱਧੀਜੀਵੀਆਂ, ਸਿੱਖ ਚਿੰਤਕਾਂ ਨੇ ਇਹ ਕਿਤਾਬ ਰਿਲੀਜ਼ ਕੀਤੀ। ਇਸ ਮੌਕੇ ਤੇ ਕਿਹੜੇ-ਕਿਹੜੇ ਬੁਲਾਰੇ ਨੇ ਉਹਨਾਂ ਪ੍ਰਤੀ ਕੀ ਕੀ ਕਿਹਾ, ਆਓ ਅਸੀਂ ਸੁਣਦੇ ਹਾਂ। ਇਹ ਵੀਡੀਓ ਸੁਣਨ ਤੋਂ ਬਾਅਦ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਕਮੈਂਟ ਵੀ ਕਰਨਾ। ਬਹੁਤ ਸਾਰੇ ਬੁਲਾਰਿਆਂ ਨੇ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਜਿਨ੍ਹਾਂ ਕਿ ਖਾੜਕੂਵਾਦ ਦੌਰਾਨ ਪੁਲਿਸ ਵੱਲੋਂ ਝੂਠੇ ਮੁਕਾਬਲਿਆਂ ਵਿੱਚ ਮਾਰੇ ਗਏ ਪੱਚੀ ਹਜ਼ਾਰ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਲੱਭਿਆ ਸੀ। ਉਸ ਤੋਂ ਬਾਅਦ ਉਸ ਨੂੰ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਵੀ ਪਾਈ ਸੀ, ਜਿਸ ਤੋਂ ਬਾਅਦ ਬਹੁਤ ਸਾਰੇ ਨੌਜਵਾਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਵੀ ਮਿਲਿਆ। ਆਓ ਸੁਣੀਏ ਬੁਲਾਰਿਆਂ ਨੇ ਕੀ ਕਿਹਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਨਮੁਖ ਇੱਕ ਇਹੋ ਜਿਹੀ ਇਨਕਲਾਬੀ ਸ਼ਖਸੀਅਤ ਆ, ਜਿਹਨੇ ਦੋ ਇਨਕਲਾਬੀ ਘੋਲਾਂ ਦੇ ਵਿੱਚੋਂ ਦੀ ਲੰਘ ਕੇ ਅੱਜ ਬਜ਼ੁਰਗ ਹੁੰਦਿਆਂ ਵੀ ਇੱਕ ਬੜੀ ਵੱਡੀ ਲੜਾਈ ਲੜ ਰਹੇ ਆ। ਮੈਂ ਉਹਨਾਂ ਦੇ ਇੰਟਰੋਡਕਸ਼ਨ ਲਈ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸਣ ਲੱਗਾ ਵਾਂ ਕਿ ਅੱਜ ਤੁਸੀਂ ਸਾਰੇ ਇੰਟਰਨੈਸ਼ਨਲ ਅਖਬਾਰਾਂ ਦੇ ਵਿੱਚ ਆ ਵੇਖ ਰਹੇ ਜੇ ਕਿ ਅਮਰੀਕਾ ਇਨ ਡਿਕਲਾਈਨ, ਅਮਰੀਕਾ ਥੱਲੇ ਜਾ ਰਿਹਾ। ਅਮਰੀਕਾ ਦੇ ਆਖੇ ਨਾ ਇਜ਼ਰਾਈਲ ਲੱਗਦਾ, ਨਾ ਫਲਸਤੀਨ ਲੱਗਦਾ, ਨਾ ਰੂਸ ਲੱਗਦਾ, ਨਾ ਪਾਕਿਸਤਾਨ ਲੱਗਦਾ। ਪਰ ਅੱਜ ਤੋਂ ਕਰੀਬ ਚਾਲੀ ਪੰਤਾਲੀ ਸਾਲ ਪਹਿਲਾਂ ਉੱਨੀ ਸੌ ਬਿਆਸੀ ਤਿਰਾਸੀ ਦੇ ਵਿੱਚ ਇੱਕ ਰੇਮੰਡ ਲੋਟਾ ਦੀ ਕਿਤਾਬ ਸੀ ਫਰੈਂਕ ਸ਼ੈਨਨ ਦੇ ਨਾਲ, ਸ਼ਿਕਾਗੋ ਤੋਂ ਛਪੀ, ਅਮਰੀਕਾ ਇਨ ਡਿਕਲਾਈਨ। ਉਹ ਕਿਤਾਬ ਨੂੰ ਹਿੰਦੁਸਤਾਨੀ ਸਬ ਕੰਟੀਨੈਂਟ ਦੇ ਵਿੱਚ ਇੰਟਰੋਡਿਊਸ ਕਰਾਉਣ ਵਾਲੇ ਉਹ ਸਰਦਾਰ Ajmer singh ਜੀ ਸੀ।
ਤੇ ਇਹਨਾਂ ਨੇ ਉਹ ਕਿਤਾਬ ਨੂੰ ਅਮਰੀਕਾ ਤੋਂ ਇੰਪੋਰਟ ਕੀਤਾ ਤੇ ਲੋਕਾਂ ਦੇ ਵਿੱਚ ਵੰਡਿਆ, ਪ੍ਰਚਾਰਿਆ। ਪਰੰਤੂ ਇਹਦੇ ਨਾਲ ਹੀ ਇੱਕ ਦੂਸਰਾ ਪਹਿਲੂ ਆ, ਉਹ ਐਨਾਲਿਸਿਸ ਜਿਹੜੇ ਆ ਚਾਲੀ ਚਾਲੀ ਸਾਲ ਬਾਅਦ ਸਹੀ ਹੋ ਰਹੇ ਆ, ਸਰਦਾਰ Ajmer singh ਹੋਣਾ ਨੇ ਉਹ ਇੰਟਰੋਡਿਊਸ ਕੀਤੇ। ਇਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਪਹਿਲਾਂ ਆਪਣੀ ਸਵੈ ਜੀਵਨੀ ਲਿਖੀ ਆ, ਉਹਦੇ 'ਚ ਜਿਹੜੀ ਪਹਿਲੀ ਲਹਿਰ ਨਕਸਲੀ ਲਹਿਰ ਦਾ ਹਾਲ ਤੇ ਦੂਸਰੀ ਖਾੜਕੂ ਲਹਿਰ ਸੀ ਬਾਬਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ ਅਗਵਾਈ 'ਚ ਜਿਹੜੀ ਲੜੀ ਗਈ ਇਸ ਧਰਤੀ ਤੇ, ਉਹਨਾਂ ਦੋਵਾਂ ਦੇ ਵੇਰਵੇ ਬਹੁਤ ਨਿਰਪੱਖ ਢੰਗ ਨਾਲ ਇਤਿਹਾਸਕ ਦ੍ਰਿਸ਼ਟੀਕੋਣ ਤੋਂ ਦਿੱਤੇ ਆ। ਤੇ ਮੈਂ ਉਹਨਾਂ ਦੇ ਪ੍ਰਭਾਵ ਬਾਰੇ ਵੀ ਗੱਲ ਕਰਨ ਲੱਗਾ ਵੀ ਸਰਦਾਰ Ajmer singh ਹੋਣਾ ਦੀ ਅਗਵਾਈ ਦੇ ਵਿੱਚ ਜਿਹੜੇ ਬੰਦੇ ਕੰਮ ਕਰਦੇ ਰਹੇ ਆ, ਉਹਨਾਂ ਦੇ ਵਿੱਚੋਂ ਅੱਜ ਪਟਿਆਲਾ ਦੇ ਜਿਹੜੇ ਐਮਪੀ ਆ ਕਾਂਗਰਸ ਪਾਰਟੀ ਵੱਲੋਂ ਡਾਕਟਰ ਧਰਮਵੀਰ ਗਾਂਧੀ, ਉਹ steel and moulder worker union ਚਲਾਉਂਦੇ ਰਹੇ ਇਹਨਾਂ ਦੀ ਰਹਿਨੁਮਾਈ ਹੇਠ ਲੁਧਿਆਣੇ ਦੇ ਵਿੱਚ, ਜਿਹੜੀ ਸਭ ਤੋਂ ਵੱਡੀ ਯੂਨੀਅਨ ਸੀ। ਡਾਕਟਰੀ ਦੇ ਪੇਸ਼ੇ ਨੂੰ ਛੱਡ ਕੇ ਟ੍ਰੇਡ ਯੂਨੀਅਨ ਚਲਾਉਣੀ, ਮਜ਼ਦੂਰਾਂ ਨੂੰ ਸੰਗਠਿਤ ਕਰਨਾ। ਪੰਜਾਬ ਸਟੂਡੈਂਟ ਯੂਨੀਅਨ ਇੱਕ ਦਹਾਕਾ ਪੰਜਾਬ ਦੇ ਸਿਆਸੀ ਪਿੜ ਦੇ ਵਿੱਚ ਰਹੀ ਹੈ ਪੂਰੀ, ਉੱਨੀ ਸੌ ਸੱਤਰ ਤੋਂ ਲੈ ਕੇ ਬਿਆਸੀ ਤਰਿਆਸੀ ਤੱਕ। ਉਹਦੀ ਅਗਵਾਈ ਵੀ ਸਰਦਾਰ ਜੀ ਗੁਪਤ ਰਹਿ ਕੇ ਕਰਦੇ ਰਹੇ। ਨੌਜਵਾਨ ਭਾਰਤ ਸਭਾ ਨੂੰ ਇੰਟਰੋਡਿਊਸ ਪੰਜਾਬ ਦੇ ਵਿੱਚ ਕੀਤਾ। ਅੱਜ ਇਹਨੂੰ ਤੁਹਾਨੂੰ ਭਗਵੰਤ ਮਾਨ ਦੇ ਮਗਰ ਚੀਫ ਮਿਨਿਸਟਰ ਹਾਊਸ ਦੇ ਵਿੱਚ ਦੋ ਫੋਟੋਆਂ ਦਿਖਦੀਆਂ। ਉੱਥੇ ਪਹਿਲਾਂ ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਦੀਆਂ ਫੋਟੋਆਂ ਦਿਖਦੀਆਂ ਹੁੰਦੀਆਂ ਸੀ, ਲੇਕਿਨ ਅੱਜ ਸ਼ਹੀਦ ਭਗਤ ਸਿੰਘ ਤੇ ਅੰਬੇਦਕਰ ਦੀ ਫੋਟੋ ਦਿਖਦੀ ਆ। ਇਹ ਦੋ ਫੋਟੋਆਂ ਤਾਂ ਇੰਟਰੋਡਿਊਸ ਹੋਈਆਂ ਕਿ ਸਰਦਾਰ ਸਾਹਿਬ ਨੇ ਜਨਤਕ ਪੈਗਾਮ ਨਾਂ ਦੇ ਰਸਾਲੇ ਦੇ ਵਿੱਚ ਅੰਬੇਦਕਰਵਾਦ ਦੀ ਮੁਜਾਹਿਤ ਕੀਤੀ, ਡਾਕਟਰ ਅੰਬੇਦਕਰ ਨੂੰ ਪੰਜਾਬ ਦੇ ਵਿੱਚ ਸਿਆਸੀ ਪਿੜ 'ਚ ਇੰਟਰੋਡਿਊਸ ਕੀਤਾ। ਉਸ ਤੋਂ ਪਹਿਲਾਂ ਸ਼ਹੀਦ ਭਗਤ ਸਿੰਘ ਨੂੰ, ਜਿਹੜਾ ਅੱਜ ਇੰਟਰਨੈਸ਼ਨਲ ਲੈਵਲ ਤੇ ਲੈਫਟ ਦਾ ਆਈਕਨ ਆ, ਉਹ ਇਹਨਾਂ ਦੀ ਲਹਿਰ ਦੇ ਕਾਰਨ ਇੰਡੀਆ ਲੈਵਲ ਦੇ ਉੱਤੇ ਐਸਟੈਬਲਿਸ਼ ਹੋਇਆ।
ਵਾਹਿਗੁਰੂ ਜੀ ਕੀ ਫਤਿਹ। ਬਸ ਹੁਣ ਆਪਾਂ ਕੁਝ ਮਿੰਟਾਂ ਦੇ ਵਿੱਚ ਪ੍ਰੋਗਰਾਮ ਸਮਾਪਤ ਕਰਨ ਜਾ ਰਹੇ ਹਾਂ, ਪਰ ਮੈਂ ਇਸ ਕਿਤਾਬ ਦਾ ਲੇਖਕ ਹੋਣ ਦੇ ਨਾਤੇ ਮੈਨੂੰ ਇਹ ਸੀ ਕਿ ਕੁਝ ਸ਼ਬਦ ਸਾਂਝੇ ਤੁਹਾਡੇ ਨਾਲ ਜ਼ਰੂਰ ਕੀਤੇ ਜਾਣ ਕਿ ਜਦੋਂ ਇਸ ਕਿਸਮ ਦੀ ਅਜ਼ੀਮ ਸ਼ਖਸੀਅਤ ਜਿਹੜੀ ਕੋਈ ਇਤਿਹਾਸ ਦੇ ਉੱਤੇ ਅਮਿੱਟ ਛਾਪ ਛੱਡ ਕੇ ਜਾਂਦੀ ਹੈ, ਤਾਂ ਕੁਦਰਤੀ ਤੌਰ ਤੇ ਉਹ ਕੋਈ ਆਮ ਲੋਕਾਂ, ਸਧਾਰਨ ਲੋਕਾਂ ਵਰਗੇ ਤਾਂ ਹੁੰਦੇ ਨਹੀਂ। ਸੋ ਜਦੋਂ ਉਹਦੀ ਜੀਵਨੀ ਬਾਰੇ ਲਿਖਣਾ ਹੈ ਤਾਂ ਲੇਖਕ ਦੇ ਸਾਹਮਣੇ ਬਹੁਤ ਵੱਡਾ ਚੈਲੰਜ ਹੁੰਦਾ ਹੈ ਕਿ ਜੋ ਬਾਹਰਮੁਖੀ ਤੌਰ ਤੇ ਤੱਥ ਵਾਪਰੇ ਉਹ ਸਾਰੀ ਦੁਨੀਆ ਨੂੰ ਪਤਾ ਹੁੰਦੇ ਆ। ਜਨਮ ਲਿਆ, ਸਰਗਰਮੀ ਕੀਤੀ, ਆਹ ਕਾਰਵਾਈਆਂ ਕੀਤੀਆਂ, ਆਹ ਫੈਸਲੇ ਕੀਤੇ, ਪਰ ਫੈਸਲੇ ਨਿਕਲਦੇ ਕਿੱਥੋਂ?
ਉਹਦੇ ਮਨ ਨੂੰ ਜਾ ਕੇ ਬੁੱਝਣਾ, ਇਹ ਗੱਲ ਬਹੁਤ ਜ਼ਰੂਰੀ ਹੁੰਦੀ ਹੈ। ਜਦੋਂ ਵੀ ਜਿਹੜੇ ਇਸ ਕਿਸਮ ਦਾ ਜਿਹੜੇ ਬੰਦੇ ਨੇ ਇਤਿਹਾਸ ਦੇ ਵਿੱਚ ਆਪਣੀ ਏਡੀ ਵੱਡੀ ਛਾਪ ਛੱਡਤੀ, ਉਹਦੇ ਕੋਈ ਫੈਸਲੇ ਆਮ ਲੋਕਾਂ ਵਰਗੇ ਫੈਸਲੇ ਨਹੀਂ ਹੁੰਦੇ। ਸੋ ਆਹ ਇੱਕ ਚੈਲੰਜ ਹੁੰਦਾ ਹੈ ਜਿਹੜੇ ਬੰਦੇ ਨੇ ਵੀ ਉਹਦੇ ਬਾਰੇ ਲਿਖਣਾ, ਉਹਦੀ ਜੀਵਨੀ ਲਿਖਣੀ ਹੈ, ਕਿ ਉਸ ਨੂੰ ਬੁੱਝਣ ਦਾ ਯਤਨ ਕੀਤਾ ਜਾਵੇ। ਹੁਣ ਇਹਦੇ 'ਚ ਉਦਾਹਰਨ ਵਜੋਂ ਮੈਂ ਇੱਥੇ ਇੱਕੋ ਹੀ ਉਦਾਹਰਨ ਲਊਂ, ਬਹੁਤ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ। ਆਪਾਂ ਨੂੰ ਸਭ ਨੂੰ ਪਤਾ ਹੈ ਕਿ Jaswant Singh khalra ਉੱਨੀ ਸੌ ਇਕਾਨਵੇਂ ਦੇ ਵਿੱਚ ਇੰਗਲੈਂਡ ਚਲੇ ਗਏ ਤੇ ਗਏ ਵੀ ਉਹ ਆਪਣੀ ਸਵੈ ਮਰਜ਼ੀ ਨਾਲ ਹੀ ਸੀ, ਤੇ ਗਏ ਵੀ ਇੱਕ ਪਰਪਜ਼ ਨਾਲ ਗਏ ਸੀ, ਮਕਸਦ ਨਾਲ ਗਏ ਸੀ। ਤੇ ਹੁਣ ਜਿਸ ਕਿਸਮ ਦਾ ਰੋਲ ਨਿਭਾਉਣਾ ਹੈ, ਲਹਿਰ ਦੇ ਨੂੰ ਇੱਕ ਸੇਧ ਵੀ ਦੇਣੀ ਹੈ, ਆਲੋਚਨਾਤਮਕ ਟਿੱਪਣੀਆਂ ਵੀ ਕਰਨੀਆਂ ਜਿਹੜੀਆਂ ਲਹਿਰ ਵੀ ਕਈ ਵਾਰ ਸਹਿਣ ਨਹੀਂ ਕਰਦੀ ਹੁੰਦੀ। ਸਰਕਾਰ ਜੋ ਕੁਛ ਕਰ ਰਹੀ ਹੈ ਉਹਦੇ ਖਿਲਾਫ ਬਿਲਕੁਲ ਤੁਸੀਂ ਬਿਨਾਂ ਕੋਈ ਸਮਝੌਤਾ ਕੀਤਿਆਂ ਬੋਲਣਾ, ਉਹ ਸਰਕਾਰ ਨੇ ਵੀ ਸਹਿਣ ਨਹੀਂ ਕਰਨਾ। ਤੇ ਚੱਲ ਰਹੇ ਸਾਰੇ ਵਰਤਾਰਿਆਂ ਬਾਰੇ ਜੇ ਬੋਲਣਾ, ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣੀ ਹੈ, ਤਾਂ ਉਹਨਾਂ ਨੇ ਆਪਦਾ ਇਹ ਫੈਸਲਾ ਕੀਤਾ ਕਿ ਇੰਗਲੈਂਡ ਜਾਇਆ ਜਾਵੇ। ਉੱਥੇ ਉਹਨਾਂ ਦੇ ਦੋ ਭਰਾ ਸੀ, ਚਲੋ ਉੱਥੇ ਉਹ ਰਹੇ, ਇੱਕ ਸਾਲ ਰਹੇ। ਉੱਥੇ ਬੜਾ ਸੋਹਣਾ ਉਹਨਾਂ ਨੇ ਕੰਮ ਕੀਤਾ, ਹਿਊਮਨ ਰਾਈਟਸ ਦੇ ਲੈਵਲ ਤੇ ਦਫ਼ਤਰ ਸੈਟਅਪ ਕੀਤਾ, ਸਾਰਾ ਸਟਾਫ ਬਿਠਾਇਆ। ਤਾਂ ਲਗਾਤਾਰ ਉਹ ਹਿਊਮਨ ਰਾਈਟਸ 'ਚ ਕੀ ਕੀ ਉਲੰਘਣਾਵਾਂ ਹੋ ਰਹੀਆਂ, ਉਹ ਸਾਰੇ ਕੌਮਾਂਤਰੀ ਅਦਾਰਿਆਂ ਨੂੰ ਲਗਾਤਾਰ ਉਹ ਰਿਕਾਰਡ ਦੇ ਉੱਤੇ ਦਰਜ ਕਰਵਾਉਂਦੇ ਗਏ। ਪਰ ਨਾਲ ਹੀ ਉਹਨਾਂ ਨੇ ਬਹੁਤ ਸਾਰੇ ਸਿਧਾਂਤਕ ਤੇ ਸਿਆਸੀ ਲੇਖ ਲਿਖੇ। ਜਿਹੜਾ ਉਸ ਮੌਕੇ ਪੇਪਰ ਇੱਕ ਚੱਲਦਾ ਸੀ ਉੱਥੇ ਲਿਬਰੇਸ਼ਨ ਖਾਲਿਸਤਾਨ, ਉਹਦੇ ਵਿੱਚ ਉਹਨਾਂ ਨੇ ਲਹਿਰ ਬਾਰੇ, ਆੜ੍ਹਤੂ ਸੰਘਰਸ਼ ਬਾਰੇ ਬਹੁਤ ਸਾਰੀਆਂ ਲੇਖ ਲਿਖੇ ਤੇ ਜਿਹੜੇ ਕੁਛ ਆਲੋਚਨਾਤਮਕ ਵੀ ਸਨ। ਤੇ ਇਸ ਕਰਕੇ ਉਹ ਰੋਲ ਇੱਕ ਸਾਲ ਨਿਭਾਇਆ। ਮੁੜ ਕੇ ਚਲੋ ਬੇਅੰਤ ਸਿੰਘ ਦੀ ਸਰਕਾਰ ਬਣ ਗਈ। ਬੇਅੰਤ ਸਿੰਘ ਦੀ ਸਰਕਾਰ ਬਣਨ ਤੋਂ ਬਾਅਦ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜ਼ੁਲਮ ਦੇ ਵਿੱਚ ਕਿੱਡਾ ਵਾਧਾ ਹੋਇਆ। ਹੁਣ ਜਿਹੜਾ ਬੰਦਾ ਇੱਕ ਸਾਲ ਪਹਿਲਾਂ ਇਹ ਸੋਚ ਕੇ ਕਿ ਇੱਥੇ ਮੈਨੂੰ ਕੰਮ ਨਹੀਂ ਕਰਨ ਦੇਣਾ ਇੰਗਲੈਂਡ ਜਾਂਦਾ, ਜਦੋਂ ਉਦੋਂ ਵੀ ਜ਼ੁਲਮ ਦੀ ਭੱਠੀ ਤਪ ਜਾਂਦੀ ਹੈ, ਉਦੋਂ ਉਹ ਇਹ ਫੈਸਲਾ ਕਰਦਾ ਕਿ ਮੇਰਾ ਹੁਣ ਪੰਜਾਬ ਜਾਣਾ ਜ਼ਰੂਰੀ ਹੈ। ਤੇ ਫੈਸਲਾ ਵੀ ਇਸ ਤਰ੍ਹਾਂ ਕੀਤਾ ਕਿ ਕਿਸੇ ਦੇ ਰੋਕਿਆ ਨਹੀਂ ਰੁਕਿਆ, ਨਾ ਭਰਾਵਾਂ ਦੇ, ਨਾ ਸਾਥੀਆਂ ਦੇ, ਨਾ ਜਿਹੜੇ ਉੱਥੋਂ ਦੇ ਗੋਰੇ ਐਮਪੀ ਸੀ, ਕੋਈ ਵੀ ਉਹਨਾਂ ਦਾ ਸ਼ੁਭ ਚਿੰਤਕ ਸੀ, ਉਹਨੇ ਕਿਹਾ ਨਹੀਂ ਮੈਂ ਜਾਣਾ ਹੈ। ਹਾਲਾਤ ਆਪਾਂ ਨੂੰ ਪਤਾ ਇੱਥੇ ਕੀ ਸੀ। ਸਾਰੇ ਬੰਦਿਆਂ ਨੇ ਕਿਹਾ ਵੀ ਇਹ ਤਾਂ ਤੂੰ ਬਲਦੀ ਅੱਗ ਵਿੱਚ ਛਾਲ ਮਾਰਨ ਜਾ ਰਿਹਾ, ਪਰ ਉਹ ਆਇਆ। ਹੁਣ ਆਹ ਇੱਕ ਵੱਡਾ ਚੈਲੰਜ ਹੈ ਲੇਖਕ ਸਾਹਮਣੇ ਵੀ ਉਹਦੇ ਇਸ ਫੈਸਲੇ ਦੀ ਇੰਟਰਪ੍ਰੀਟੇਸ਼ਨ ਕਿਵੇਂ ਕੀਤੀ ਜਾਵੇ, ਇਹ ਫੈਸਲਾ ਕਿਉਂ ਕੀਤਾ।
ਇਹ ਫੈਸਲੇ ਤੁਸੀਂ ਕਿਸੇ ਵੀ ਵੱਡੇ ਬੰਦਿਆਂ ਦੇ ਦੇਖ ਲਓ, ਇਹੋ ਜਿਹੇ ਹੁੰਦੇ ਆ ਫੈਸਲੇ। ਸੰਤ ਜਰਨੈਲ ਸਿੰਘ ਦਾ ਅਕਾਲ ਤਖਤ ਸਾਹਿਬ ਤੇ ਜਾ ਕੇ ਬੈਠਣਾ, ਫਿਰ ਐਨ ਕਦਮ ਕਦਮ ਗੱਲ ਨੂੰ ਅੱਗੇ ਵਧਾਉਣਾ, ਅਖੀਰ ਨੂੰ ਵੱਡੀ ਜੰਗ ਤੱਕ ਲੈ ਕੇ ਜਾਣਾ, ਜਿੱਥੇ ਉਹਨਾਂ ਨੂੰ ਖੁਦ ਪਤਾ ਸੀ ਕਿ ਉਹਦੇ ਨਤੀਜੇ ਕੀ ਹੋਣ। ਸੋ ਜਿਹੜੇ ਬੰਦੇ ਦੁਨਿਆਵੀ ਸਿਆਣਪ ਵਾਲੇ ਹੁੰਦੇ ਨੇ, ਉਹ ਤਾਂ ਉਹਨਾਂ ਨੂੰ ਵੀ ਬਹੁਤ ਕੁਝ ਕਹਿ ਰਹੇ ਸੀ ਕਿ ਇਹ ਤੁਹਾਡਾ ਜਿਹੜਾ ਹੈਗਾ ਆਤਮਘਾਤੀ ਸਟੈਪ ਹੈ। Jaswant Singh khalra ਦਾ ਵੀ that ਵੇ ਆਤਮਘਾਤੀ ਕਿਹਾ ਜਾ ਸਕਦਾ ਕਿ ਮਰਨ ਚੱਲਿਆ ਮੈਂ ਬਸ। ਹੁਣ ਜਿਹੜਾ ਇਹ ਹੈ ਕਿ ਬੰਦਾ ਫੈਸਲਾ ਕਰਦਾ ਕਿ ਮੈਂ ਮਰਨ ਚੱਲਿਆ, ਆਮ ਸੁਸਾਇਟੀ 'ਚ ਤਾਂ ਆਪਾਂ ਨੂੰ ਆਤਮਘਾਤ ਹੀ ਕਹਿੰਦੇ ਆ, ਪਰ ਜਿਹੜੇ ਅਨੁਭਵੀ ਵਿਅਕਤੀ ਹੁੰਦੇ ਆ, ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਅਨੁਭਵੀ ਵਿਅਕਤੀ ਉਹ ਰੈਸ਼ਨਲ ਕੈਲਕੂਲੇਸ਼ਨ, ਹਿਸਾਬ ਕਿਤਾਬ ਲਾ ਕੇ ਫੈਸਲੇ ਨਹੀਂ ਕਰਦੇ। ਉਹਨਾਂ ਨੂੰ ਆਵਾਜ਼ ਕਿਤੋਂ ਅੰਦਰੋਂ ਆਉਂਦੀ ਹੈ, ਇੰਟਿਊਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ। ਇੰਟਿਊਟਿਵ ਜਿਹੜੀਆਂ ਪਰਸਨੈਲਿਟੀਜ਼ ਹੁੰਦੀਆਂ, ਉਹ ਫੈਸਲੇ ਹੋਰ ਤਰ੍ਹਾਂ ਕਰਦੀਆਂ। ਉਹਦੀ ਕੋਈ ਇਸ ਤਰ੍ਹਾਂ ਦੀ ਰੈਸ਼ਨਲ ਤਰਕ ਸੰਗਤ ਵਿਆਖਿਆ ਨਹੀਂ ਹੁੰਦੀ। ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਕੀ ਕਰਨ ਜਾ ਰਹੇ ਹਾਂ ਤੇ ਕਿਉਂ ਕਰਨ ਜਾ ਰਹੇ ਹਾਂ। ਸੋ ਮੇਰਾ ਖਿਆਲ ਹੈ ਕਿ Jaswant Singh khalra ਨੇ ਉੱਥੇ ਬੈਠਿਆਂ ਸੋਚਿਆ, ਜਿਵੇਂ ਉਹਦਾ ਭਰਾ ਦੱਸਦਾ ਅਮਰਜੀਤ ਸਿੰਘ ਖਾਲੜਾ, ਕਿ ਜਦੋਂ ਪੰਜਾਬ ਤੋਂ ਜ਼ੁਲਮਾਂ ਦੀਆਂ ਰਿਪੋਰਟਾਂ ਜਾਂਦੀਆਂ ਸੀ ਤਾਂ ਬਹੁਤ ਉਦਾਸ ਰਹਿਣ ਲੱਗ ਗਿਆ, ਚੁੱਪ ਵੀ ਰਹਿਣ ਲੱਗ ਗਿਆ, ਸੋਚਦਾ ਰਹਿੰਦਾ ਜਾਂ ਪਾਠ ਕਰਦਾ ਰਹਿੰਦਾ ਤੇ ਘੱਟ ਗੱਲਬਾਤ ਕਰਦਾ। ਹੁਣ ਉਹਦੇ ਅੰਦਰ ਕੁਝ ਚੱਲ ਰਿਹਾ ਸੀ ਕਿ ਇਸ ਜ਼ੁਲਮ ਨੂੰ ਠੱਲ ਕਿਵੇਂ ਪਾਈਏ, ਇਕੱਲਾ ਬੰਦਾ, ਲਹਿਰ ਖਤਮ ਹੋ ਗਈ ਹੈ, ਸੋ ਇਸ ਨੂੰ ਕਿਵੇਂ ਚੁਣੌਤੀ ਦਿੱਤੀ ਜਾਵੇ। ਉਹਦੇ ਤੋਂ ਜਦੋਂ ਉਹਨੇ ਫੈਸਲਾ ਕੀਤਾ ਕਿ ਉੱਥੇ ਜਾਈਏ। ਇਹ ਤਾਂ ਆਪਾਂ ਨੂੰ ਬਾਅਦ ਚ ਪਤਾ ਲੱਗਿਆ ਨਾ, ਉਹਨੇ ਇੱਕ ਸਿਲਸਿਲੇਵਾਰ ਢੰਗ ਨਾਲ ਕੰਮ ਕੀਤਾ ਤੇ ਗੱਲ ਕਿੱਥੋਂ ਤੱਕ ਲੈ ਗਿਆ। ਆਪਣੀ ਕੈਨੇਡਾ ਦੀ ਪਾਰਲੀਮੈਂਟ ਤੋਂ ਲੈ ਕੇ ਯੂ ਐਨ ਜਾਂ ਹੋਰ ਐਮਨੈਸਟੀ ਇੰਟਰਨੈਸ਼ਨਲ ਤੱਕ। ਗੱਲ ਉਹਦੀ ਇਹੀ ਸੀ ਕਿ ਹੁਣ ਇਹਨਾਂ ਦੇ ਪਾਪਾਂ ਨੂੰ ਕੌਮਾਂਤਰੀ ਕਚਹਿਰੀ ਵਿੱਚ ਨੰਗਾ ਕੀਤਾ ਜਾਵੇ ਤੇ ਨੰਗਾ ਵੀ ਇਸ ਤਰ੍ਹਾਂ ਕੀਤਾ ਜਾਵੇ, ਪ੍ਰੋਪੇਗੈਂਡੇ ਦੀ ਲੈਵਲ ਤੇ ਨਹੀਂ, ਜਿਵੇਂ ਸਾਡੀ ਆਦਤ ਹੈ। ਕਿਉਂਕਿ ਜਦੋਂ ਉਹ ਕੈਨੇਡਾ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਬੋਲੇ ਆ, ਉੱਥੇ ਵੀ ਉਹਨਾਂ ਨੇ ਇਹ ਗੱਲ ਕਹੀ।